ਖਾਲਸਾ ਪੰਥ ਦੇ ਸਾਜਨਾ ਦਿਵਸ ਤੇ ਵਿਸਾਖੀ ਦੇ ਤਿਉਹਾਰ ਮੌਕੇ ਖਾਲਸੇ ਦੀ ਜਨਮ ਭੂਮੀ Sri Anandpur Sahib ਵਿਖੇ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਵੱਡੀ ਗਿਣਤੀ ਲੋਕ ਗੁਰੂ ਘਰ ਨਤਮਸਤਕ ਹੋਣ ਪਹੁੰਚ ਰਹੇ ਨੇ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰ ਰਹੇ ਨੇ। ਇਸ ਖਾਸ ਮੌਕੇ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਰੰਗ ਬਿਰੰਗੇ ਫੁੱਲਾਂ ਦੇ ਨਾਲ ਸਜਾਇਆ ਗਿਆ ਹੈ। ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠ ਆਰੰਭੇ ਗਏ ਨੇ ਤੇ ਵਿਸਾਖੀ ਵਾਲੇ ਦਿਨ ਯਾਨੀ ਕਿ ਭਲਕੇ 13 ਅਪ੍ਰੈਲ ਨੂੰ ਸਵੇਰੇ ਕਰੀਬ 10 ਵਜੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਉੱਥੇ ਹੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸਾਰਾ ਦਿਨ ਧਾਰਮਿਕ ਦੀਵਾਨ ਸਜਾਏ ਜਾਣਗੇ ਤੇ ਅੰਮ੍ਰਿਤ ਸੰਚਾਰ ਕੀਤਾ ਜਾਵੇਗਾ। ਇਸ ਮੌਕੇ ਤੇ ਦੂਰ ਦੁਰੇਡੇ ਤੋਂ ਗੁਰੂ ਘਰ ਨਤਮਸਤਕ ਹੋਣ ਪਹੁੰਚ ਰਹੀਆਂ ਸੰਗਤਾਂ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰ ਰਹੀਆਂ ਨੇ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਮੂਹ ਸਿੱਖ ਸੰਗਤਾਂ ਨੂੰ khalsa sajna divas ਦੀਆਂ ਬਹੁਤ ਬਹੁਤ ਵਧਾਈਆਂ ਜੀ। ਜੋ khalsa sajna divas ਹੈ, ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਬੜੀ ਹੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸੰਗਤਾਂ ਦੀ ਸਹੂਲਤ ਵਾਸਤੇ ਹਰ ਤਰ੍ਹਾਂ ਦੇ ਜੋ ਹੈ ਲੋੜੀਂਦੇ ਪ੍ਰਬੰਧ ਕਰ ਦਿੱਤੇ ਗਏ ਹਨ। ਸਰਾਵਾਂ ਦੇ ਪ੍ਰਬੰਧ, ਲੰਗਰਾਂ ਦਾ ਪ੍ਰਬੰਧ, ਮੈਡੀਕਲ ਪ੍ਰਬੰਧ ਆਦਿ ਹਰੇਕ ਤਰ੍ਹਾਂ ਦਾ ਪ੍ਰਬੰਧ ਜੋ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸੰਗਤਾਂ ਦੀ ਸਹੂਲਤ ਵਾਸਤੇ ਕੀਤੇ ਗਏ ਹਨ। ਜਿਵੇਂ ਕਿ ਹਰ ਸਾਲ khalsa sajna divas ਮੌਕੇ ਅੰਮ੍ਰਿਤ ਸੰਚਾਰ ਲਗਾਤਾਰ ਹੁੰਦਾ ਹੈ। ਸੋ ਇਸੇ ਤਰ੍ਹਾਂ ਸਿੰਘ ਸਾਹਿਬ ਜੀ, ਜੋ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਉਹਨਾਂ ਵੱਲੋਂ ਵੀ ਅਪੀਲ ਹੈ ਸਮੂਹ ਸੰਗਤਾਂ ਨੂੰ ਕਿ ਵੱਧ ਤੋਂ ਵੱਧ ਅੰਮ੍ਰਿਤ ਸੰਚਾਰ ਵਿੱਚ ਸੰਗਤਾਂ ਸ਼ਮੂਲੀਅਤ ਕਰਨ ਤੇ ਵੱਧ ਤੋਂ ਵੱਧ ਗੁਰੂ ਵਾਲੇ ਬਣੋ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
नंद कुमार दरेकर, महाराष्ट्र से आए।
पहली बार आए हो?
पहली बार आया।
कैसा लगा यहाँ पर?
हाँ?
कैसा लगा यहाँ पर?
या मैं तो यहीं पे पहली बार आया हूँ दोस्तों के साथ में। पवन जो हमारे दोस्त है पंजाब से, उनके साथ में आया हूँ यहाँ पहली पहली बार और बहुत बहुत बढ़िया लग रहा है, बहुत बढ़िया लगा। यहाँ पे दर्शन ले लिया साहब का, बस बहुत बढ़िया लग रहा है।
जी, मेरा नाम भरत चौधरी है।
ਹਾਂਜੀ, ਕਿਹੜੀ ਜਗ੍ਹਾ ਤੇ ਆਏ ਹੋ ਜੀ?
मैं मुंबई से आया हूँ।
पहली बार आए हो कि ਅੱਗੇ ਵੀ ਆਏ ਹੋ?
जी, पहली बार आया हूँ यहाँ पे।
ਅੱਛਾ ਜੀ, ਕਿੱਦਾਂ ਦਾ ਲੱਗਿਆ? ਕਿਆ ਕਿਆ, ਕਿਹੜੇ ਕਿਹੜੇ ਸਥਾਨਾਂ ਤੇ ਗਏ ਹੋ ਤੁਸੀਂ?
ज़्यादा कुछ तो पता नहीं, पर मैं पंजाब में इस वक्त पहली बार आया हूँ यहाँ पे और काफ़ी अच्छा लगा। यहाँ पे आकर काफ़ी शांति मिली, काफ़ी देखने मिला और ये पग जो लगाया है हमारे यहाँ पे जो सेवक है, उन्होंने पग लगाया, तो पग पहन के भी काफ़ी अच्छा लग रहा है मुझे।
ਠੀਕ ਹੈ। ਔਰ ਜਿੱਦਾਂ ਇਹ ਕਿ ਪੂਰੇ ਦੇਸ਼ ਦੇ ਵਿੱਚ Vaisakhi ਅਲੱਗ ਤਰੀਕੇ ਨਾਲ ਮਨਾਈ ਜਾਂਦੀ ਹੈ, ਪਰ ਇਹ ਸਿੱਖ ਕੌਮ ਦਾ ਧਾਰਮਿਕ ਤਿਉਹਾਰ ਹੈ।
जी बिल्कुल, मुझे पता चला कि sikh धर्म की जो स्थापना है वो यहाँ पहले यहीं से शुरुआत हुई, यहीं हुई है। तो मैं अपने आप को काफ़ी नसीब वाला मानता हूँ कि मैं आज इस जगह पे हूँ और काफ़ी शांति मिली मुझे, काफ़ी अच्छा लगा।
दोबारा भी आओगे?
जी बिल्कुल, आएंगे दोबारा जी।
ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਇਲਾਕਾ ਆਪਣਾ ਗੜ੍ਹਸ਼ੰਕਰ ਬੀਤ ਇਲਾਕਾ, ਉੱਪਰ ਪਿੰਡ ਝੋਣਵਾਲ, ਇਹ 2015 ਤੋਂ ਅਕਾਲ ਪੁਰਖ waheguru ਬਾਜਾ ਵਾਲੇ ਦੀ ਕਿਰਪਾ ਨਾਲ ਇਹ ਪਿਛਲੇ 10 ਸਾਲਾਂ ਤੋਂ ਲੰਗਰ ਮਹਾਰਾਜ ਦੀ ਕਿਰਪਾ ਨਾਲ ਚੱਲ ਰਿਹਾ ਜੀ। ਤੇ ਪੂਰਾ ਬੀਤ ਇਲਾਕੇ ਦੀ ਜੋ ਸੰਗਤ ਹੈ, ਪੂਰਾ ਸਾਡੇ ਘੱਟੋ ਘੱਟ 35-40 ਪਿੰਡ ਪੈਂਦੇ ਹਨ, ਇਹ ਸਾਰਿਆਂ ਦੇ ਸਹਿਯੋਗ ਨਾਲ ਇਹ ਰਸ ਦਾ ਲੰਗਰ ਚੱਲਦਾ ਹੈ ਜੀ। ਤੇ ਅਕਾਲ ਪੁਰਖ waheguru ਦੀ ਕਿਰਪਾ ਹੈ ਜੀ ਤੇ ਬੜੀ ਮਿਹਰ ਹੈ। ਆ ਸੰਗਤ ਸਾਰੀ ਆਪਣੇ ਹੱਥੀਂ ਸੇਵਾ ਕਰਦੀ ਹੈ ਜੀ ਬੀਤ ਇਲਾਕੇ ਦੀ, ਪਿੰਡ ਦੀ ਸੰਗਤ ਤੇ ਅਲੱਗ-ਅਲੱਗ ਪਿੰਡਾਂ ਚੋਂ ਮੁੰਡੇ, ਨੌਜਵਾਨ ਵੀਰ ਤੇ ਬੀਬੀਆਂ ਸਾਰੇ ਇਕੱਠੇ ਹੋ ਕੇ ਭਾਂਡਿਆਂ ਤੋਂ ਲੈ ਕੇ ਜਿੰਨੇ ਵੀ ਗੰਨੇ ਦੀ ਸੇਵਾ ਸਾਰੀ ਆਪਣੇ ਹੱਥੀਂ ਕਰਦੀ ਹੈ।
ਕਿੰਨੇ ਦਿਨ ਚੱਲਦਾ ਜੀ ਲੰਗਰ? ਕਿੰਨੇ ਦਿਨ ਚੱਲੇਗਾ ਲੰਗਰ?
ਹਾਂਜੀ,
ਕਿੰਨੇ ਦਿਨ ਚੱਲੇਗਾ?
ਇਹ 11 ਤਰੀਕ ਅਸੀਂ 10 ਸ਼ਾਮ ਨੂੰ ਆ ਗਏ ਸੀ। ਸਾਡੀਆਂ ਜਿਹੜੀਆਂ ਗੰਨੀਆਂ ਟਰੈਲੀਆਂ ਹੈਗੀਆਂ ਇਹ ਜੀ, ਵੈਸੇ ਉੱਥੋਂ ਜਿਹੜੀ ਲੋਡਿੰਗ ਦਾ ਕੰਮ ਹੈ 9-10 ਤੋਂ ਸ਼ੁਰੂ ਹੋ ਜਾਂਦਾ ਜੀ, ਪਰ ਅਸੀਂ ਇੱਥੇ ਜੋ ਆਪਣੇ ਬੇਲਣੇ ਲੈ ਕੇ 11 ਤੋਂ ਲੈ ਕੇ ਹੁਣ 14 ਸ਼ਾਮ ਤੱਕ, ਜਾਣੀ ਕਿ 15 ਨੂੰ ਜਾਵਾਂਗੇ ਜੀ, ਜਦ ਤੱਕ ਮਹਾਰਾਜ ਦੀ ਕਿਰਪਾ ਨਾਲ ਚੱਲੇਗਾ ਜੀ ਲੰਗਰ।
ਆਪਣੇ ਪਿੰਡ ਦੀ ਸੇਵਾ, ਆਪਣੇ ਨਗਰ ਦੀ, ਸਾਰੇ ਨਗਰ ਦੇ ਇਕੱਠੇ ਹੋ ਕੇ ਇੱਥੇ ਲੰਗਰ ਲਾਇਆ, ਲੰਗਰ ਦੀ ਸੇਵਾ ਕੀਤੀ। ਆਪਣਾ ਪੂਰਾ ਗੜ੍ਹਸ਼ੰਕਰ ਏਰੀਏ ਦੇ 35 ਪਿੰਡ ਪੈਂਦੇ ਨੇ ਬੀਤ ਏਰੀਏ ਦੇ, ਸਾਰੇ ਸਹਿਯੋਗ ਨਾਲ ਇੱਥੇ ਲੰਗਰ ਦੀ ਸੇਵਾ ਕਰਦੇ ਨੇ ਜੀ।
ਕਿੰਨੇ ਦਿਨ ਚੱਲੇਗਾ? ਕਿਵੇਂ ਲੱਗਿਆ ਕਿ ਬਾਕੀ ਤਾਂ ਪ੍ਰਸ਼ਾਦੇ ਦਾ ਲੰਗਰ ਲੱਗਦਾ ਤੇ ਰਸ ਦਾ ਲੰਗਰ ਲਾਉਣ ਦਾ ਕਿਵੇਂ ਸੋਚਿਆ?
ਸਾਡੇ ਸੋਚਿਆ ਕਿ ਅਲੱਗ ਪ੍ਰਸ਼ਾਦੇ ਦੇ ਲੰਗਰ ਤਾਂ ਬਹੁਤ ਚੱਲ ਰਹੇ ਨੇ, ਕਿ ਅਲੱਗ ਰਸ ਦਾ ਲੰਗਰ ਲਾਇਆ ਜਾਵੇ ਤੇ ਆਪਣੇ ਗਰਮੀ ਕਰਕੇ ਬਹੁਤ ਰਸ ਦਾ ਲੰਗਰ ਲਾਉਂਦੇ ਆ ਜੀ।
ਜ਼ਿਕਰ ਖਾਸ ਹੈ ਕਿ ਖਾਲਸਾ ਦਾ ਪ੍ਰਗਟ ਅਸਥਾਨ Sri Anandpur Sahib ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਸਾਹਿਬੇ ਕਮਾਲ ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸੰਨ 1699 ਦੀ Vaisakhi ਵਾਲੇ ਦਿਨ ਮੁਰਦਾ ਪਈ ਕੌਮ ਦੀ ਜ਼ਮੀਰ ਜਗਾਉਣ ਦੇ ਲਈ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ। ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਸੀ ਤੇ ਸਿੰਘ ਸਜਾਇਆ ਸੀ। ਉਸੇ ਦਿਨ ਤੋਂ ਹੀ ਹਰ ਸਾਲ ਖਾਲਸੇ ਦੇ ਸਥਾਪਨਾ ਦਿਵਸ ਤੇ Vaisakhi ਦੇ ਤਿਉਹਾਰ ਨੂੰ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ।
ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਆਪੇ ਹੀ ਚੇਲਾ। ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਦੀ ਚਰਨ ਛੋਹ ਪ੍ਰਾਪਤ ਧਰਤੀ Sri Anandpur Sahib. ਅਨੰਦਪੁਰ ਸਾਹਿਬ ਦੇ ਤੁਹਾਨੂੰ ਨਾਲ ਦੀ ਨਾਲ ਦਰਸ਼ਨ ਵੀ ਕਰਾ ਰਹੇ ਹਾਂ। ਇਹ ਉਹ ਪਾਵਨ ਪਵਿੱਤਰ ਧਰਤੀ ਹੈ ਜਿਸ ਸਥਾਨ ਤੇ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 1699 ਦੀ Vaisakhi ਵਾਲੇ ਦਿਨ ਖਾਲਸਾ ਪੰਥ ਦੀ ਜਿਹੜੀ ਹੈ ਸਾਜਨਾ ਕੀਤੀ ਸੀ। ਇਸੇ ਸਥਾਨ ਤੇ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਨੇ ਇੱਕ ਇਕੱਠ ਨੂੰ ਜਦ ਇਕੱਠਾ ਕੀਤਾ ਗਿਆ ਸੀਗਾ ਤਾਂ ਉਸ ਦੇ ਵਿੱਚੋਂ ਪੰਜ ਪਿਆਰਿਆਂ ਦੀ ਜਿਹੜੀ ਹੈ ਚੋਣ ਕੀਤੀ ਗਈ ਸੀ। ਤਾਂ ਪੰਜ ਪਿਆਰਿਆਂ ਦੀ ਚੋਣ ਕਰਨ ਤੋਂ ਬਾਅਦ ਉਹਨਾਂ ਪੰਜਾਂ ਪਿਆਰਿਆਂ ਨੂੰ ਇਸੀ ਜਗ੍ਹਾ ਤੇ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਸਿੰਘ ਸਜਾਇਆ ਸੀ। ਤਾਂ ਲਗਾਤਾਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਹੈ Vaisakhi ਦਾ ਪਾਵਨ ਪਵਿੱਤਰ ਤਿਉਹਾਰ ਖਾਲਸੇ ਦੇ ਪ੍ਰਗਟ ਸਥਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਤੇ ਜੇ ਗੱਲ ਇਸ ਸਥਾਨ ਤੇ ਜਿਹੜੇ ਸਮਾਗਮਾਂ ਦੀ ਕਰੀਏ ਤਾਂ ਪਿਛਲੇ ਕੱਲ੍ਹ ਤੋਂ ਜਿਹੜਾ ਹੈ ਇਸੀ ਸਥਾਨ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਅਖੰਡ ਪਾਠ ਆਰੰਭ ਕਰਾਏ ਗਏ ਸਨ, ਜਿਨ੍ਹਾਂ ਦੇ ਭੋਗ ਕੱਲ੍ਹ ਸਵੇਰ ਤੋਂ ਜਿਹੜੇ ਹੈ 9 ਵਜੇ ਦੇ ਕਰੀਬ ਜਿਹੜੇ ਹੈ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ ਤੇ ਨਾਲ ਹੀ ਜਿਹੜਾ ਹੈ ਕੀਰਤਨ ਦਾ ਜਿਹੜਾ ਹੈ ਸਮਾਗਮ ਲਗਾਤਾਰ ਇਸੇ ਸਥਾਨ ਤੇ ਚੱਲਦਾ ਰਹੇਗਾ। ਜੇ ਗੱਲ ਪੰਜ ਸਿੰਘ ਸਾਹਿਬਾਨਾਂ ਵੱਲੋਂ ਜਿਹੜਾ ਇਸ Vaisakhi ਦੇ ਪਾਵਨ ਪਵਿੱਤਰ ਤਿਉਹਾਰ ਦੇ ਮੌਕੇ ਤੇ ਸਿੱਖ ਸੰਗਤਾਂ ਨੂੰ, ਹਰ ਇੱਕ ਸੰਗਤ ਨੂੰ ਜਿਹੜੀ ਹੈ ਅਪੀਲ ਕੀਤੀ ਗਈ ਹੈ ਕਿ ਜਿਹੜਾ Vaisakhi ਦੇ ਪਾਵਨ ਪਵਿੱਤਰ ਤਿਉਹਾਰ ਦੇ ਮੌਕੇ ਤੇ ਹਰ ਇੱਕ ਸਿੱਖ ਨੂੰ ਆਪਣੇ ਘਰ ਦੇ ਉੱਪਰ ਖਾਲਸਾਈ ਨਿਸ਼ਾਨ ਜਿਹੜਾ ਹੈ ਝੁਲਾਉਣਾ ਚਾਹੀਦਾ ਹੈ, ਤਾਂ ਜੋ ਜਿਹੜਾ ਹੈ ਕਿ ਇਸ ਜਿਹੜਾ ਪਾਵਨ ਪਵਿੱਤਰ ਤਿਉਹਾਰ ਜਿਹੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਵੇ। ਤੇ ਨਾਲ ਹੀ ਜਿਹੜਾ ਹੈ ਪੂਰਾ ਦਿਨ ਇਸੀ ਸਥਾਨ ਤੇ ਜਿਹੜਾ ਹੈ ਅੰਮ੍ਰਿਤ ਸੰਚਾਰ ਜਿਹੜਾ ਹੈ ਲਗਾਤਾਰ ਚੱਲਦਾ ਰਹੇਗਾ। ਤੇ ਨਾਲ ਹੀ ਉਹਨਾਂ ਨੇ ਸਿੱਖ ਸਾਹਿਬਾਨਾਂ ਨੇ ਇਹ ਵੀ ਕਿਹਾ ਹੈ ਕਿ ਜਿਹੜੇ ਸਿੱਖਾਂ ਨੇ ਜਿਹੜਾ ਹੈ ਅੰਮ੍ਰਿਤ ਜਿਹੜੇ ਸੰਚਾਰ ਨਹੀਂ ਕੀਤਾ ਹੈ, ਉਹਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਜਿਹੜੇ ਉਹ ਇਹਨਾਂ ਪਾਵਨ ਪਵਿੱਤਰ ਸਥਾਨਾਂ ਤੇ ਆ ਕੇ ਨਤਮਸਤਕ ਹੋਣ ਤੇ ਨਾਲ ਹੀ ਇਹਨਾਂ ਪਾਵਨ ਪਵਿੱਤਰ ਸਥਾਨਾਂ ਤੇ ਜਿਹੜਾ ਅੰਮ੍ਰਿਤ ਸੰਚਾਰ ਚੱਲ ਰਿਹਾ, ਉਹਨੂੰ ਜਿਹੜਾ ਹੈ ਛਕ ਕੇ ਗੁਰੂ ਦੇ ਨਾਲ ਜੋੜਿਆ ਜਾ ਸਕੇ। ਰਾਜਕੁਮਾਰ, ABP Sanjha, Sri Anandpur Sahib.